Sankat Mochan channel subscribe ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਜਾਦੂ ਟੂਣੇ ਦਾ ਇਲਾਜ ਕਿਵੇਂ ਸਾਤੋਂ ਆਪਾਂ ਬਚ ਸਕਦੇ ਹਾਂ ਜਾਦੂ ਟੂਣੇ ਤੋਂ, ਕਾਲੇ ਜਾਦੂ ਜਾਂ ਕਿਸੇ ਵੀ ਚੀਜ਼ ਤੋਂ, ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬ੍ਰਹਮ ਕਵਚ ਜਿਹੜੀ ਬਾਣੀ ਹੈ ਨਾ ਦਸਮ ਦੀ, ਸਾਧ ਸੰਗਤ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਇਸ ਦਾ ਜਾਪ ਕਰਦਾ ਹੈ ਉਹਦੇ ਲਾਗੇ ਫਿਰ ਕੋਈ ਵੀ ਜਿਹੜਾ ਅਜਿਹਾ ਪਰਸਨ ਹੈ ਜਾਂ ਫਿਰ ਕੋਈ ਜਾਦੂ ਟੂਣੇ ਵਾਲਾ ਜਾਂ ਕੁਝ ਵੀ ਆਪਾਂ ਕਹਿ ਲਈਏ, ਤੇ ਕਹਿੰਦੇ ਉਹਦੇ ਤੇ ਅਸਰ ਨਹੀਂ ਹੁੰਦਾ, ਚਾਹੇ ਬੰਦਾ ਸੌ ਵਾਰੀ ਕਰ ਲੇ, ਲੱਖ ਵਾਰੀ ਕਰ ਲੇ। ਪਰ ਇਹ ਗੱਲ ਯਾਦ ਰੱਖਿਓ ਵੀ ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹਦਾ ਉਹਦੇ ਤੇ ਜਾਦੂ ਟੂਣੇ ਦਾ ਕੋਈ ਅਸਰ ਹੀ ਨਹੀਂ ਹੁੰਦਾ, ਸਤਿਗੁਰੂ ਹੋਣ ਹੀ ਨਹੀਂ ਦਿੰਦੇ, ਕਿਉਂਕਿ ਸਤਿਗੁਰੂ ਦੇ ਕੋਲੇ ਐਸੀ ਭਗਤੀ ਹੈ, ਐਸੀ ਸ਼ਕਤੀ ਹੈ, ਤੇ ਜਿਹੜਾ ਗੁਰੂ ਨਾਲ ਜੁੜ ਜਾਏ ਉਹ ਆਪਣੇ ਸਿੱਖ ਦੇ ਉੱਤੇ ਕਿਸੇ ਵੀ ਚੀਜ਼ ਦਾ ਅਸਰ ਜਿਹੜਾ ਉਹ ਨਹੀਂ ਹੋਣ ਦਿੰਦੇ। ਸਤਿਗੁਰੂ ਇਸ ਚੀਜ਼ ਨੂੰ ਸਮਝਣ ਵਾਸਤੇ ਨਾ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ ਅੱਠ ਸੌ ਪੱਚੀ ਅੰਗ ਤੇ ਬਿਲਾਵਲ ਰਾਗ ਦੇ ਵਿੱਚ। ਸਤਿਗੁਰੂ ਕਹਿੰਦੇ ਨੇ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ। ਕਹਿੰਦੇ ਸੇਵਕ ਦੀ ਥਾਂ, ਸੇਵਕ ਦੀ ਤਾਂ ਤੇਰੇ ਪਾਸ ਹੀ ਅਰਜ਼ੋਈ ਹੈ ਕਿ ਪ੍ਰਭੂ ਸਾਨੂੰ ਸੁਲਹੀ ਖਾਂ ਤੋਂ ਬਚਾ ਲੈ। ਸੁਲਹੀ ਕੌਣ? ਸੁਲਹੀ ਖਾਂ ਇੱਕ ਅਜਿਹਾ ਸੀ ਸਾਧ ਸੰਗਤ, ਸੁਲਹੀ ਖਾਂ ਇੱਕ ਅਜਿਹਾ ਸੀ ਸਾਧ ਸੰਗਤ ਜਿਸਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਚੜ੍ਹਾਈ ਤੱਕ ਕੀਤੀ ਸੀ, ਜਿਹਦਾ ਰਸਤੇ ਵਿੱਚ ਹੀ ਅੰਤ ਹੋ ਗਿਆ ਸੀ। ਚਲੋ ਕਦੇ ਸਮਾਂ ਬਣਿਆ ਆਪਾਂ ਫੇਰ ਇਸ ਚੀਜ਼ ਨੂੰ ਸਮਝਾਂਗੇ। ਪਰ ਜਿਹੜਾ ਅਜਿਹਾ ਸੁਲਹੀ ਖਾਨ ਜਿਹਨੇ ਗੁਰੂ ਤੇ ਵੀ ਚੜ੍ਹਾਈ ਕਰ ਦਿੱਤੀ, ਕਹਿਣ ਤੋਂ ਭਾਵ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਚੜ੍ਹ ਕੇ ਆ ਗਿਆ, ਔਰ ਦੂਜੀ ਗੱਲ ਜਿਹੜਾ ਬਹੁਤ ਜ਼ਾਲਮ ਹੈ, ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰਦਾ, ਤੇ ਸਾਧ ਸੰਗਤ ਇਹੋ ਜਿਹਾ ਸੁਲਹੀ, ਜਿਵੇਂ ਅੱਜ ਦਾ ਸੁਲਹੀ ਆਪਾਂ ਕਹਿ ਸਕਦੇ ਹਾਂ, ਕਹਿੰਦੇ ਜ਼ੁਲਮ ਦਾ ਭਰਿਆ ਹੋਇਆ ਸੁਲਹੀ ਤੇ ਕਿਤੇ ਵੀ ਉਹਦਾ ਹੱਥ ਨਹੀਂ ਅਪੜਿਆ ਤੇ ਮਿਹਰ ਕੀਤੀ, ਸੁਲਹੀ ਖਾਂ ਮਲੀਨ ਬੁੱਧ ਹੋ ਕੇ ਮਰ ਗਿਆ। ਤੇ ਸਾਧ ਸੰਗਤ ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮਹਿ ਹੋਏ ਗਿਆ ਹੈ ਖਾਕ, ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਿਨ ਜਨ ਕਾ ਕੀਨੋ ਪੂਰਨ ਵਾਕ। ਇਹ ਪੂਰਾ ਸ਼ਬਦ ਕਦੇ ਪੜ੍ਹਿਓ ਅਰਥਾਂ ਸਮੇਤ, ਤੁਹਾਨੂੰ ਸਾਰੀ ਜੀਵਨ ਜਾਂਚ ਜਾਂ ਇੰਝ ਕਹਿ ਲਓ ਵੀ ਅਜਿਹੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਨਾ ਤੁਹਾਨੂੰ ਆਪਣੇ ਆਪ ਮਿਲ ਜਾਣਗੇ, ਜਿਹੜੇ ਸਵਾਲਾਂ ਦੇ ਜਵਾਬ ਤੁਸੀਂ ਖੁਦ ਮੰਗ ਰਹੇ ਹੋ, ਖੁਦ ਭਾਲ ਰਹੇ ਹੋ, ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੁਹਾਨੂੰ ਆਪ ਖੁਦ ਦੱਸ ਦੇਣਗੇ। ਤੇ ਗੁਰਮੁਖ ਪਿਆਰਿਓ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਜਾਦੂ ਟੂਣੇ ਟਾਮਣ ਆਦਿਕ ਇਹਨਾਂ ਦੇ ਵਿੱਚ ਵਿਸ਼ਵਾਸ ਕਰਨ ਵਾਲੇ, ਯਾਦ ਰੱਖਿਓ ਪਿਆਰਿਓ, ਉਹਨਾਂ ਦਾ ਕਦੇ ਭਲਾ ਨਹੀਂ ਹੁੰਦਾ। ਤੇ ਜਿਹੜੇ ਇੱਕ ਦੂਜੇ ਦੇ ਕਰਨ ਵਾਲੇ ਹੁੰਦੇ ਨੇ ਤੇ ਸਭ ਵੀ ਉਹਨਾਂ ਦਾ ਮਾੜਾ ਹੋ ਜੇ, ਉਹਨਾਂ ਦਾ ਐਂ ਹੋ ਜੇ, ਉਹ ਆਪ ਹੀ ਮਰ ਜਾਂਦੇ ਆ। ਮਾੜੀ ਦੇ ਕਰਨ ਵਾਲੇ ਆਪ ਹੀ ਮਰ ਜਾਂਦੇ ਆ। ਤੇ ਨਾਲ ਮੈਂ ਬੇਨਤੀ ਕਰਾਂ ਵੀ ਜਿਹਦੇ ਕੋਲੇ ਮੂਲ ਮੰਤਰ ਹੈ, ਮੂਲ ਮੰਤਰ ਦੀ ਤਾਕਤ ਹੈ, ਮੂਲ ਮੰਤਰ ਦੀ ਸਮਰੱਥਾ ਹੈ, ਸਾਧ ਸੰਗਤ, ਉਹਦੇ ਕੋਲੇ ਤੇ ਜਾਦੂ ਕਾਲਾ ਪੀਲਾ ਕੋਈ ਟੂਣਾ ਇਹੋ ਜਿਹਾ ਲੱਗ ਹੀ ਨਹੀਂ ਸਕਦਾ। ਜਿਹਦੇ ਕੋਲੇ ਨਿਤਨੇਮ ਦੀ ਸ਼ਕਤੀ ਹੈ, ਜਿਹਦੇ ਕੋਲੇ ਗੁਰੂ ਦੀ ਬਾਣੀ ਹੈ, ਬ੍ਰਹਮ ਕਵਚ ਬਾਣੀ ਦਾ ਇੱਕ ਜਾਪ ਨਾਲ ਕਰ ਲਿਆ ਕਰੋ, ਕੋਈ ਜਾਦੂ ਟੂਣਾ ਤੁਹਾਡੇ ਤੱਕ ਪਹੁੰਚ ਹੀ ਨਹੀਂ ਸਕਦਾ। ਸਤਿਗੁਰੂ ਜਾਣ ਹੀ ਨਹੀਂ ਦਿੰਦੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿੰਨੀਆਂ ਉਦਾਹਰਨਾਂ ਨੇ ਬਾਣੀ ਵਿੱਚੋਂ, ਕਦੇ ਆਪਾਂ ਪੜ੍ਹੀਏ ਤੇ ਸਤਿਗੁਰੂ ਫੇਰ ਕਿਰਪਾ ਕਰ ਦਿੰਦੇ ਨੇ। ਸੋ ਪਿਆਰਿਓ, ਸ਼ਬਦਾਂ ਦਾ ਜਾਪ ਕਰੀਏ, ਮੂਲ ਮੰਤਰ ਦੇ ਜਾਪ ਕਰੀਏ, ਇਹੋ ਜਿਹੇ ਕਾਲੇ ਪੀਲੇ ਜਾਦੂਆਂ ਤੋਂ ਸਤਿਗੁਰੂ ਜੀ ਆਪ ਹੀ ਰੱਖਿਆ ਕਰਦੇ ਨੇ। ਤੇ ਸਤਿਗੁਰੂ ਤੇ ਇਹ ਵੀ ਕਹਿੰਦੇ ਨੇ ਪਿਆਰਿਓ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। ਇਹ ਗੱਲ ਯਾਦ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਹਿ ਆਏ। ਇਹ ਗੱਲਾਂ ਯਾਦ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।